ਵੱਡੀ ਖਬਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਬਠਿੰਡਾ ਤੋਂ harsimrat kaur badal shiromani akali dal ਦੇ ਮੁੜ ਤੋਂ ਉਮੀਦਵਾਰ ਹੋਣਗੇ। harsimrat kaur badal ਨੂੰ ਮੁੜ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ, ਜਿਸ ਦੇ ਨਾਲ ਬਠਿੰਡਾ ਦੀ ਪੂਰੀ ਪਿਕਚਰ ਸਾਫ਼ ਹੋ ਗਈ ਹੈ। ਉੱਥੇ ਗੱਲ ਜਲੰਧਰ ਦੀ ਕੀਤੀ ਜਾਵੇ ਤਾਂ ਮਹਿੰਦਰ ਸਿੰਘ ਕੇਪੀ, ਜਿਨ੍ਹਾਂ ਨੇ ਕਿ ਹੁਣੇ ਹੀ shiromani akali dal ਦਾ ਪੱਲਾ ਫੜਿਆ, ਉਹਨਾਂ ਨੂੰ ਜੁਆਇਨ ਕਰਵਾਇਆ ਗਿਆ ਪਾਰਟੀ ਦੇ ਵਿੱਚ, ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਵੱਲੋਂ ਮਹਿੰਦਰ ਸਿੰਘ ਕੇਪੀ ਨੂੰ ਜਲੰਧਰ ਤੋਂ ਜਿਹੜਾ ਕਿ ਉਮੀਦਵਾਰ ਐਲਾਨ ਦਿੱਤਾ ਗਿਆ। ਜਲੰਧਰ ਤੋਂ ਟਿਕਟ ਦਿੱਤੀ ਗਈ ਹੈ ਮਹਿੰਦਰ ਸਿੰਘ ਕੇਪੀ ਨੂੰ। ਲੁਧਿਆਣਾ ਤੋਂ ਰਣਜੀਤ ਸਿੰਘ ਗਿੱਲ ਨੂੰ ਟਿਕਟ ਦਿੱਤੀ ਗਈ। ਰਣਜੀਤ ਸਿੰਘ ਗਿੱਲ ਜਿਹੜੇ ਕਿ shiromani akali dal ਦੇ ਉਮੀਦਵਾਰ ਹੋਣਗੇ। ਇੱਕ ਇੱਕ ਕਰਕੇ ਅਸੀਂ ਤੁਹਾਨੂੰ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਦੇ ਰਹੇ ਹਾਂ, ਕਿਉਂਕਿ ਲਗਾਤਾਰ ਬਾਕੀ ਉਮੀਦਵਾਰਾਂ ਦਾ ਜਿਹੜਾ ਕਿ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਕਿ ਅਕਾਲੀ ਦਲ ਦੇ ਵੱਲੋਂ ਕਿਹੜੇ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ। ਤੇ ਜਦੋਂ shiromani akali dal ਦੇ ਵੱਲੋਂ ਮਹਿੰਦਰ ਸਿੰਘ ਕੇਪੀ ਦੇ ਘਰ ਜਿਹੜੇ ਕਿ ਮੀਡੀਆ ਦੇ ਮੁਖਾਤਿਬ ਹੋ ਰਹੇ ਸਨ, ਮਹਿੰਦਰ ਸਿੰਘ ਕੇਪੀ ਨੂੰ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ ਗਿਆ ਤੇ ਇਸੇ ਦੌਰਾਨ ਹੀ ਉਹਨਾਂ ਦੇ ਵੱਲੋਂ ਉਮੀਦਵਾਰਾਂ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਬਠਿੰਡਾ ਲਗਾਤਾਰ ਸਸਪੈਂਸ ਬਣਿਆ ਹੋਇਆ ਸੀ, ਹਾਲਾਂਕਿ ਦਾਅਵੇਦਾਰ ਲਗਾਤਾਰ harsimrat kaur badal ਹੀ ਮੰਨੇ ਜਾ ਰਹੇ ਸਨ। ਤਿੰਨ ਵਾਰ ਦੇ ਜਿਹੜੇ ਬਠਿੰਡਾ ਤੋਂ ਐਮਪੀ ਨੇ, ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਕਿ ਰਸਮੀ ਤੌਰ ਤੇ ਕਦੋਂ ਐਲਾਨ ਕੀਤਾ ਜਾਵੇਗਾ। ਤਾਂ harsimrat kaur badal ਨੂੰ ਇੱਕ ਵਾਰ ਫਿਰ ਤੋਂ ਅਕਾਲੀ ਦਲ ਦੇ ਵੱਲੋਂ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਿੰਨ ਵਾਰ ਦੇ ਐਮਪੀ ਨੇ ਤੇ ਚੌਥੀ ਵਾਰ ਆਪਣੀ ਕਿਸਮਤ ਅਜਮਾਉਣਗੇ harsimrat kaur badal. ਮਹਿੰਦਰ ਸਿੰਘ ਕੇਪੀ ਨੂੰ ਜਲੰਧਰ ਤੋਂ ਟਿਕਟ ਦੇ ਦਿੱਤੀ ਗਈ ਹੈ। ਮਹਿੰਦਰ ਸਿੰਘ ਕੇਪੀ ਜਲੰਧਰ ਤੋਂ ਜਿਹੜੇ ਕਿ shiromani akali dal ਦੇ ਉਮੀਦਵਾਰ ਹੋਣਗੇ। ਥੋੜੀ ਦੇਰ ਪਹਿਲੇ ਉਹਨਾਂ ਦੇ ਵੱਲੋਂ ਕਾਂਗਰਸ ਨੂੰ ਅਲਵਿਦਾ ਕਹਿੰਦੇ ਹੋਏ ਅਕਾਲੀ ਦਲ ਦਾ ਪੱਲਾ ਫੜਿਆ ਗਿਆ। ਲੁਧਿਆਣਾ ਤੋਂ ਰਣਜੀਤ ਸਿੰਘ ਢਿੱਲੋਂ ਨੂੰ ਟਿਕਟ ਦਿੱਤੀ ਗਈ ਹੈ। ਲੁਧਿਆਣਾ ਤੋਂ ਰਣਜੀਤ ਸਿੰਘ ਢਿੱਲੋਂ ਜਿਹੜੇ ਕਿ shiromani akali dal ਦੇ ਉਮੀਦਵਾਰ ਹੋਣਗੇ। ਇਸ ਤੋਂ ਇਲਾਵਾ ਗੱਲ ਚੰਡੀਗੜ੍ਹ ਦੀ ਕਰੀਏ ਤਾਂ ਚੰਡੀਗੜ੍ਹ ਤੋਂ ਹਰਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹੁਸ਼ਿਆਰਪੁਰ ਤੋਂ sohan singh thandal ਜਿਹੜੇ ਕਿ shiromani akali dal ਦੇ ਉਮੀਦਵਾਰ ਹੋਣਗੇ। ਬਾਕੀ ਉਮੀਦਵਾਰਾਂ ਦਾ ਵੀ ਜਿਹੜਾ ਕਿ ਅਕਾਲੀ ਦਲ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ, ਕਿਉਂਕਿ ਪਿਛਲੇ ਦਿਨੀ ਸੱਤ ਉਮੀਦਵਾਰਾਂ ਦਾ ਅਕਾਲੀ ਦਲ ਨੇ ਐਲਾਨ ਕੀਤਾ ਸੀਗਾ। ਲਗਾਤਾਰ ਇੰਤਜ਼ਾਰ ਸੀ ਕਿ ਅਕਾਲੀ ਦਲ ਦੇ ਵੱਲੋਂ ਬਾਕੀ ਉਮੀਦਵਾਰਾਂ ਦਾ ਐਲਾਨ ਕਦੋਂ ਕੀਤਾ ਜਾਵੇਗਾ। ਤਾਂ ਅੱਜ ਜਦੋਂ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮਹਿੰਦਰ ਸਿੰਘ ਕੇਪੀ ਨੂੰ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ ਗਿਆ, ਮੀਡੀਆ ਦੇ ਮੁਖਾਤਿਬ ਹੋ ਰਹੇ ਸਨ, ਤਾਂ ਇਸੇ ਦੌਰਾਨ ਹੀ ਅਕਾਲੀ ਦਲ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਬਿਲਕੁਲ ਵੱਖਰੇ ਤਰੀਕੇ ਦੇ ਨਾਲ ਉਮੀਦਵਾਰਾਂ ਦੀ ਅਨਾਉਂਸਮੈਂਟ ਕੀਤੀ ਗਈ। ਆਮ ਤੌਰ ਤੇ ਹੁੰਦਾ ਹੈ ਕਿ ਪਾਰਟੀਆਂ ਦੇ ਵੱਲੋਂ ਲਿਸਟ ਜਾਰੀ ਕੀਤੀ ਜਾਂਦੀ ਹੈ, ਇੱਕ ਇੱਕ ਲਿਸਟ ਆਉਂਦੀ, ਫਿਰ ਦੂਜੀ, ਫਿਰ ਤੀਜੀ, ਉਸ ਦੇ ਵਿੱਚ ਉਹਨਾਂ ਨਾਵਾਂ ਦਾ ਜ਼ਿਕਰ ਹੁੰਦਾ। ਪਰ ਮੁੱਖ ਮੰਤਰੀ ਗੱਲ ਕੀਤੀ ਜਾਵੇ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਖੁਦ ਮੀਡੀਆ ਦੇ ਮੁਖਾਤਬ ਹੁੰਦਿਆਂ ਹੋਇਆਂ ਉਮੀਦਵਾਰਾਂ ਬਾਰੇ ਜਾਣਕਾਰੀ ਦਿੱਤੀ ਹੈ। ਕਿਉਂਕਿ ਗੱਲ ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਆਪਣੇ ਆਪ ਦੇ ਵਿੱਚ ਹੌਟ ਸੀਟ ਲਗਾਤਾਰ ਬਣੀ ਹੋਈ ਹੈ। ਬਾਕੀ ਪਾਰਟੀਆਂ ਦੇ ਵੱਲੋਂ ਬਠਿੰਡਾ ਤੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਸੀਗਾ। ਅਕਾਲੀ ਦਲ ਨੂੰ ਲੈ ਕੇ ਸਸਪੈਂਸ ਬਰਕਰਾਰ ਸੀਗਾ ਤੇ ਇੱਕ ਵਾਰ ਫਿਰ ਹਰਸਿਮਰਤ shiromani akali dal ਦੇ ਉਮੀਦਵਾਰ ਹੋਣਗੇ। harsimrat kaur badal ਨੂੰ ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇੱਕ ਇੱਕ ਕਰਕੇ ਅਸੀਂ ਤੁਹਾਨੂੰ ਸਾਰੇ ਉਮੀਦਵਾਰਾਂ ਬਾਰੇ ਵੀ ਜਾਣਕਾਰੀ ਦੇ ਰਹੇ ਹਾਂ। ਗੱਲ ਫਿਰੋਜ਼ਪੁਰ ਦੀ ਕਰੀਏ ਤਾਂ ਬੌਬੀ ਮਾਨ ਜਿਹੜੇ ਕਿ shiromani akali dal ਦੇ ਉਮੀਦਵਾਰ ਹੋਣਗੇ। ਚੰਡੀਗੜ੍ਹ ਤੋਂ ਹਰਦੀਪ ਸਿੰਘ ਨੂੰ ਆ ਟਿਕਟ ਦਿੱਤੀ ਗਈ ਹੈ।
ਇਸ ਤੋਂ ਇਲਾਵਾ ਫਿਰੋਜ਼ਪੁਰ ਤੋਂ ਬੌਬੀ ਮਾਨ ਨੂੰ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਇੱਕ ਇੱਕ ਕਰਕੇ ਤੁਹਾਨੂੰ ਉਮੀਦਵਾਰਾਂ ਬਾਰੇ ਜਾਣਕਾਰੀ ਦੇ ਰਹੇ ਹਾਂ। ਲਗਾਤਾਰ ਜਿੱਥੇ ਕਿ ਇੰਤਜ਼ਾਰ ਕੀਤਾ ਜਾ ਰਿਹਾ ਸੀ, ਹੁਣ ਬਠਿੰਡਾ ਦੀ ਸਿਆਸੀ ਫਾਈਟ ਦੀ ਗੱਲ ਕਰੀਏ ਤਾਂ ਪਿਕਚਰ ਬਿਲਕੁਲ ਸਾਫ਼ ਹੋ ਚੁੱਕੀ ਹੈ। ਬਠਿੰਡਾ ਤੋਂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੇ, ਕਾਂਗਰਸ ਦੇ ਜੀਤ ਮਹਿੰਦਰ ਸਿੰਘ ਸਿੱਧੂ ਨੇ, ਅਕਾਲੀ ਦਲ ਨੇ ਅੱਜ ਪੱਤੇ ਖੋਲ ਦਿੱਤੇ ਨੇ। harsimrat kaur badal ਤੇ ਚੌਥੀ ਵਾਰ ਜਿਹੜਾ ਕਿ ਦਾਅ ਖੇਡਿਆ ਗਿਆ, ਚੌਥੀ ਵਾਰ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਬੀਜੇਪੀ ਦੇ ਵੱਲੋਂ ਪਰਮਪਾਲ ਕੌਰ ਸਿੱਧੂ ਨੂੰ ਟਿਕਟ ਦਿੱਤੀ ਗਈ, ਜਿਹੜੇ ਕਿ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ। ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਲੱਖਾ ਸਿਧਾਣਾ ਨੂੰ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਬਠਿੰਡਾ ਦੀ ਸਿਆਸੀ ਫਾਈਟ ਬਿਲਕੁਲ ਕਲੀਅਰ ਹੋ ਗਈ ਹੈ। ਹੁਣ ਗੱਲ ਕਰਾਂਗੇ ਜਲੰਧਰ ਦੀ। ਜਲੰਧਰ ਵੀ ਆਪਣੇ ਆਪ ਦੇ ਵਿੱਚ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਸੈਂਟਰ ਪੁਆਇੰਟ ਬਣਿਆ ਹੋਇਆ ਹੈ, ਹੌਟ ਸੀਟ ਬਣੀ ਹੋਈ ਹੈ। ਅੱਜ ਅਕਾਲੀ ਦਲ ਦੇ ਵੱਲੋਂ ਪੱਤੇ ਖੋਲ ਦਿੱਤੇ ਗਏ। ਮਹਿੰਦਰ ਸਿੰਘ ਕੇਪੀ ਜਿਹੜੇ ਕਿ ਥੋੜੀ ਦੇਰ ਪਹਿਲਾਂ ਹੀ ਕਾਂਗਰਸ ਨੂੰ ਅਲਵਿਦਾ ਕਹਿੰਦੇ ਨੇ, ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਨੇ। ਇਸੇ ਦੌਰਾਨ sukhbir singh badal ਦੇ ਵੱਲੋਂ ਉਹਨਾਂ ਦੀ ਉਮੀਦਵਾਰੀ ਵੀ ਅਨਾਉਂਸਮੈਂਟ ਕਰ ਦਿੱਤੀ ਜਾਂਦੀ ਹੈ। ਮਹਿੰਦਰ ਸਿੰਘ ਕੇਪੀ ਨੂੰ ਜਲੰਧਰ ਤੋਂ ਅਕਾਲੀ ਦਲ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਬੀਜੇਪੀ ਦੇ ਉਮੀਦਵਾਰ ਨੇ ਸੁਸ਼ੀਲ ਰਿੰਕੂ, ਕਾਂਗਰਸ ਤੋਂ ਚਰਨਜੀਤ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਪਵਨ ਕੁਮਾਰ ਟਿੰਨੂ ਨੂੰ ਟਿਕਟ ਦਿੱਤੀ ਗਈ ਹੈ। ਪਵਨ ਕੁਮਾਰ ਟਿੰਨੂ ਜਿਹੜੇ ਕਿ ਪਹਿਲਾਂ ਅਕਾਲੀ ਦਲ ਦਾ ਹਿੱਸਾ ਸਨ, ਪਿਛਲੇ ਦਿਨ ਉਹਨਾਂ ਨੇ ਅਕਾਲੀ ਦਲ ਨੂੰ ਛੱਡਿਆ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੇ ਆਪ ਦੇ ਉਮੀਦਵਾਰ ਨੇ ਪਵਨ ਕੁਮਾਰ ਟਿੰਨੂ। ਤੇ ਕਿਤੇ ਨਾ ਕਿਤੇ ਚਿਹਰੇ ਦੀ ਤਲਾਸ਼ ਕੀਤੀ ਜਾ ਰਹੀ ਸੀ ਅਕਾਲੀ ਦਲ ਦੇ ਵੱਲੋਂ, ਉਹ ਤਲਾਸ਼ ਜਿਹੜੀ ਕਿ ਖਤਮ ਹੋਈ। ਮਹਿੰਦਰ ਸਿੰਘ ਕੇਪੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਤੇ ਉਸ ਤੋਂ ਬਾਅਦ ਚ sukhbir singh badal ਦੇ ਵੱਲੋਂ ਖੁਦ ਮੀਡੀਆ ਦੇ ਮੁਖਾਤਿਬ ਹੁੰਦਿਆਂ ਮਹਿੰਦਰ ਸਿੰਘ ਕੇਪੀ ਨੂੰ ਜਲੰਧਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਜਲੰਧਰ ਤੋਂ ਉਹਨਾਂ ਨੂੰ ਆ ਟਿਕਟ ਦਿੱਤੀ ਗਈ ਹੈ। ਮਹਿੰਦਰ ਸਿੰਘ ਕੇਪੀ ਦੀ ਗੱਲ ਕਰੀਏ, ਤਿੰਨ ਵਾਰ ਦੇ ਕਾਂਗਰਸ ਪਾਰਟੀ ਦੇ ਵੱਲੋਂ ਵਿਧਾਇਕ ਰਹੇ, ਦੋ ਵਾਰ ਕਾਂਗਰਸ ਸਰਕਾਰ 'ਚ ਮੰਤਰੀ ਰਹੇ, ਇੱਕ ਵਾਰ ਦੇ ਐਮਪੀ ਨੇ। ਮਹਿੰਦਰ ਸਿੰਘ ਕੇਪੀ ਸੀਨੀਅਰ ਲੀਡਰ ਨੇ। ਜੇਕਰ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇੱਕ ਇੱਕ ਕਰਕੇ ਤੁਹਾਨੂੰ ਬਾਕੀ ਹਲਕਿਆਂ ਬਾਰੇ ਵੀ ਜਾਣਕਾਰੀ ਦੇ ਰਹੇ ਹਾਂ। ਜਿਵੇਂ ਅਸੀਂ ਬਠਿੰਡਾ ਦਾ ਵੀ ਜ਼ਿਕਰ ਕਰ ਰਹੇ ਹਾਂ, ਬਠਿੰਡਾ ਤੋਂ harsimrat kaur badal, ਹਾਲਾਂਕਿ ਪਹਿਲੀ ਸੂਚੀ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਸੀਗਾ, ਹਾਲਾਂਕਿ ਉਦੋਂ ਵੀ ਜ਼ਰੂਰ ਇਹ ਸੰਭਾਵਨਾ ਜਤਾਈ ਜਾ ਰਹੀ ਸੀ ਕਿ ਪਹਿਲੀ ਸੂਚੀ ਦੇ ਵਿੱਚ ਉਹਨਾਂ ਦਾ ਨਾਮ ਅਨਾਉਂਸ ਕਰ ਦਿੱਤਾ ਜਾਵੇਗਾ। ਤਾਂ ਇਸ ਵਾਰ sukhbir singh badal ਨੇ ਖੁਦ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦੀ ਅਨਾਉਂਸਮੈਂਟ ਕੀਤੀ। ਉਹਨਾਂ ਦੀ ਅਨਾਉਂਸਮੈਂਟ ਕਰਦਿਆਂ ਵੀ ਹਾਲਾਂਕਿ ਵੱਖਰੇ ਤਰੀਕੇ ਦੇ ਨਾਲ ਉਹਨਾਂ ਦਾ ਨਾਮ ਅਨਾਉਂਸ ਕੀਤਾ ਗਿਆ। ਕਿਤੇ ਨਾ ਕਿਤੇ ਜਿਹੜੇ ਲੋਕ ਉੱਥੇ ਮੌਜੂਦ ਸਨ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਦੱਸੋ ਆਖਿਰਕਾਰ ਕੌਣ ਹੋਵੇਗਾ, ਕੌਣ ਹੋ ਸਕਦਾ ਬਠਿੰਡਾ ਤੋਂ ਉਮੀਦਵਾਰ। ਥੋੜਾ ਸਸਪੈਂਸ ਵੀ ਬਣਾਇਆ ਗਿਆ ਤੇ ਉਸ ਤੋਂ ਬਾਅਦ ਚ ਉਹਨਾਂ ਨੇ harsimrat kaur badal ਦਾ ਨਾਮ ਖੁਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਨਾਉਂਸ ਕੀਤਾ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਖੁਦ ਸਪਸ਼ਟ ਕਰ ਚੁੱਕੇ ਨੇ ਕਿ ਇਸ ਵਾਰ ਲੋਕ ਸਭਾ ਚੋਣ ਨਹੀਂ ਲੜ ਰਹੇ।
ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰ mohinder singh kp ਜੀ ਇੱਥੋਂ ਦੇ ਉਮੀਦਵਾਰ ਹੋਣਗੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਿਆ, ਕੋਈ ਤੁਸੀਂ ਸਾਰੇ ਇਕੱਠੇ ਹੀ ਹੋਏ ਆ। ਲੁਧਿਆਣੇ ਤੋਂ shiromani akali dal ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਹੋਣਗੇ ਤੇ ਹੁਸ਼ਿਆਰਪੁਰ ਤੋਂ ਸਰਦਾਰ sohan singh thandal ਸਾਹਿਬ ਹੋਣਗੇ, ਫਿਰੋਜ਼ਪੁਰ ਤੋਂ ਸਰਦਾਰ Nardev Singh Bobby Mann ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ, ਜਿਨ੍ਹਾਂ ਨੂੰ ਹਰਦੇਵ Buterla ਵੀ ਕਹਿੰਦੇ ਆ, ਉਹ ਸਾਡੇ ਚੰਡੀਗੜ੍ਹ ਤੇ ਹੋਣਗੇ। ਇੱਕ ਬਠਿੰਡੇ ਦਾ ਰਹਿ ਗਿਆ, ਕਰ ਦਿਓ।
ਹਾਂਜੀ ਹਾਂਜੀ, ਇਹ ਵੀ ਕਰੋ ਜੀ।
ਸੋ ਬਠਿੰਡੇ ਤੋਂ ਬੀਬਾ harsimrat kaur badal. ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ।
ਸੋ shiromani akali dal ਦੇ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। sukhbir singh badal ਨੇ ਖੁਦ ਇਸ ਦੀ ਅਨਾਉਂਸਮੈਂਟ ਕੀਤੀ ਹੈ। ਬਠਿੰਡਾ ਤੋਂ ਇੱਕ ਵਾਰ ਫਿਰ harsimrat kaur badal ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਗੱਲ ਜਲੰਧਰ ਦੀ ਕੀਤੀ ਜਾਵੇ ਤਾਂ ਜਲੰਧਰ ਤੋਂ ਮਹਿੰਦਰ ਸਿੰਘ ਕੇਪੀ ਜਿਹੜੇ ਕਿ shiromani akali dal ਦੇ ਉਮੀਦਵਾਰ ਹੋਣਗੇ। ਥੋੜੀ ਦੇਰ ਪਹਿਲਾਂ ਹੀ ਉਹਨਾਂ ਨੇ ਕਾਂਗਰਸ ਨਾਲ ਅਲਵਿਦਾ ਕਹਿੰਦੇ ਹੋਏ ਅਕਾਲੀ ਦਲ ਦਾ ਪੱਲਾ ਫੜਿਆ ਤੇ ਖੁਦ sukhbir singh badal ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ। ਸਿੱਧਾ ਰੁਖ ਕਰਦੇ ਹਾਂ ਨਿਊਜ਼ ਰੂਮ ਦਾ, ਮੇਰੇ ਸਹਿਯੋਗੀ ਗੌਰਵ ਸ਼ੁਕਲਾ ਲਾਈਵ ਜੁੜੇ ਹੋਏ ਨੇ। ਗੌਰਵ, ਵੱਖਰੇ ਤਰੀਕੇ ਦੇ ਨਾਲ shiromani akali dal ਦੇ ਪ੍ਰਧਾਨ ਵੱਲੋਂ sukhbir singh badal ਦੇ ਵੱਲੋਂ ਉਮੀਦਵਾਰਾਂ ਦੀ ਅਨਾਉਂਸਮੈਂਟ ਕੀਤੀ ਗਈ ਹੈ।
ਜੀ ਬਿਲਕੁਲ, ਆਮ ਤੌਰ ਤੇ ਇਸ ਤਰੀਕੇ ਨਾਲ ਨਹੀਂ ਹੁੰਦਾ ਕਿ ਕਿਸੇ ਨੂੰ ਪਾਰਟੀ ਦੇ ਵਿੱਚ ਐਂਟਰ ਕਰਵਾਇਆ ਹੋਵੇ ਤੇ ਨਾਲ ਦੀ ਨਾਲ ਉਸ ਦੀ ਟਿਕਟ ਅਨਾਉਂਸ ਹੋ ਜਾਵੇ ਜਾਂ ਫਿਰ ਬਾਕੀ ਟਿਕਟਾਂ ਦੀ ਅਨਾਉਂਸਮੈਂਟ ਹੋਵੇ, ਪਰ ਇਹ ਥੋੜਾ ਜਿਹਾ ਵੱਖਰਾ ਵੀ ਇਸ ਕਰਕੇ ਹੈ ਕਿਉਂਕਿ ਪੈਰਲਲ ਬਾਕੀ ਪਾਰਟੀਆਂ ਟਿਕਟ ਅਨਾਉਂਸ ਕਰ ਰਹੀਆਂ ਨੇ, ਤਾਂ ਇੱਕ ਤਰੀਕੇ ਨਾਲ ਅਕਾਲੀ ਦਲ ਦੇ ਵਰਕਰ ਵੀ ਚਾਹ ਰਹੇ ਹੋਣਗੇ ਕਿ ਜਲਦ ਤੋਂ ਜਲਦ ਤੁਸੀਂ ਬਾਕੀ ਦੀਆਂ ਸੀਟਾਂ ਅਨਾਉਂਸ ਕਰ ਦਿਓ।
ਜੀ
ਦੇਖੋ, ਬਹੁਤ ਸਾਰੀਆਂ ਚੀਜ਼ਾਂ ਬਹੁਤ ਪਹਿਲਾਂ ਕਲੀਅਰ ਸੀ, ਜਿਵੇਂ harsimrat kaur badal ਦਾ ਨਾਮ ਤਕਰੀਬਨ ਪਹਿਲਾਂ ਤੋਂ ਹੀ ਫਾਈਨਲ ਸੀ ਕਿ ਬਠਿੰਡਾ ਤੋਂ ਇਲੈਕਸ਼ਨ ਲੜਨਗੇ, ਉਹਨਾਂ ਨੇ ਆਪਣੀ ਸਟੇਟਮੈਂਟ ਵੀ ਜਾਰੀ ਕੀਤੀ ਸੀ। ਪਰ ਦੂਜੇ ਪਾਸੇ ਜੇਕਰ ਆਪਾਂ ਲੁਧਿਆਣਾ ਦਾ ਜ਼ਿਕਰ ਕਰੀਏ, ਥੋੜਾ ਜਿਹਾ ਸਰਪ੍ਰਾਈਜ਼ਿੰਗ ਨਾਮ ਹੈ ਕਿ ਰਣਜੀਤ ਸਿੰਘ ਢਿੱਲੋਂ ਜਿਹੜੇ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ, ਕਿਉਂਕਿ ਲੁਧਿਆਣਾ ਇੱਕ ਅਜਿਹਾ ਇਲਾਕਾ ਹੈ ਜਿੱਥੇ ਬਹੁਤ ਸਾਰੇ ਉਮੀਦਵਾਰ ਦਾਅਵੇਦਾਰ ਅਕਾਲੀ ਦਲ ਦੇ ਸੀਨੀਅਰ ਆਗੂ ਜਿਹੜੇ ਹੈਗੇ ਨੇ ਜੋ ਟਿਕਟ ਦੇ ਦਾਅਵੇਦਾਰਾਂ ਦੀ ਲਿਸਟ ਦੇ ਵਿੱਚ ਨਜ਼ਰ ਆ ਰਹੇ ਸੀ, ਪਰ ਇਸ ਸਭ ਦੇ ਵਿਚਾਲੇ ਰਣਜੀਤ ਸਿੰਘ ਢਿੱਲੋਂ ਨੂੰ ਉਮੀਦਵਾਰ ਬਣਾ ਦਿੱਤਾ ਗਿਆ। ਲੁਧਿਆਣਾ ਈਸਟ ਤੋਂ ਵਿਧਾਇਕ ਰਹਿ ਚੁੱਕੇ ਨੇ ਰਣਜੀਤ ਸਿੰਘ ਢਿੱਲੋਂ, ਜਿਨ੍ਹਾਂ ਨੂੰ ਕੈਂਡੀਡੇਟ ਬਣਾਇਆ ਗਿਆ। ਅੱਛਾ, ਉਸ ਤੋਂ ਬਾਅਦ ਜਲੰਧਰ ਦੀ ਟਿਕਟ ਦਾ ਤੁਸੀਂ ਪਹਿਲਾਂ ਹੀ ਜ਼ਿਕਰ ਕਰ ਰਹੇ ਹੋ, ਉੱਥੇ ਮਹਿੰਦਰ ਕੇਪੀ ਨੇ ਐਂਟਰੀ ਕੀਤੀ ਅਕਾਲੀ ਦਲ ਦੇ ਵਿੱਚ, ਨਾਲ ਦੀ ਨਾਲ ਐਂਟਰੀ ਦੇ ਨਾਲ ਹੀ ਉਹਨਾਂ ਨੂੰ ਜਲੰਧਰ ਤੋਂ ਕੈਂਡੀਡੇਟ ਬਣਾ ਦਿੱਤਾ ਗਿਆ।
ਜੀ
ਅਕਾਲੀ ਦਲ ਦੇ ਸਾਹਮਣੇ ਜਲੰਧਰ ਵਾਲੀ ਸੀਟ ਦੇ ਉੱਤੇ ਚੁਣੌਤੀ ਜ਼ਰੂਰ ਸੀ, ਕਿਉਂਕਿ ਉੱਥੇ ਪਵਨ ਟੀਨੂ ਇੱਕ ਬਹੁਤ ਵੱਡੇ ਦਾਅਵੇਦਾਰ ਸੀ, ਪਰ ਪਵਨ ਟੀਨੂ ਨੇ ਆਮ ਆਦਮੀ ਪਾਰਟੀ 'ਚ ਐਂਟਰੀ ਕਰ ਲਈ, ਤਾਂ ਫਿਰ ਉਸ ਤੋਂ ਬਾਅਦ ਅਕਾਲੀ ਦਲ ਦੇ ਕੋਲ ਜ਼ਿਆਦਾ ਕੋਈ ਬਦਲ ਬਾਕੀ ਨਹੀਂ ਸੀ। ਉਸ ਤੋਂ ਬਾਅਦ ਤੁਸੀਂ ਅੱਗੇ ਹੁਸ਼ਿਆਰਪੁਰ ਦੀ ਸੀਟ ਦੇ ਉੱਤੇ ਚਲੇ ਜਾਓ, ਐਕਟਿਵ ਰਹੇ ਨੇ sohan singh thandal, ਸਾਬਕਾ ਮੰਤਰੀ ਰਹੇ ਨੇ, ਅਕਾਲੀ ਦਲ ਦਾ ਇੱਕ ਵੱਡਾ ਨਾਮ ਹਮੇਸ਼ਾ ਤੋਂ ਰਿਹਾ ਹੈ sohan singh thandal ਦਾ, ਤਾਂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਅੱਛਾ, ਹੁਣ ਫਾਈਟ ਕਿਸ ਤਰੀਕੇ ਦੇ ਨਾਲ ਰਹੇਗੀ ਉਹ ਵੀ ਇਹਨਾਂ ਟਿਕਟਾਂ ਦੀ ਅਨਾਉਂਸਮੈਂਟ ਦੇ ਨਾਲ ਚੀਜ਼ਾਂ ਕਲੀਅਰ ਹੁੰਦੀਆਂ ਨੇ। ਚੰਡੀਗੜ੍ਹ ਦੇ ਵਿੱਚ ਕਿਉਂਕਿ ਹੁਣ ਤੱਕ ਬੀਜੇਪੀ ਤੇ ਆਮ ਅਕਾਲੀ ਦਲ ਇਕੱਠੇ ਲੜਦੇ ਆਏ ਸੀ, ਤਾਂ ਇਸ ਵਾਰੀ ਦੋਵੇਂ ਅਲੱਗ-ਅਲੱਗ ਨੇ, ਤਾਂ ਚੰਡੀਗੜ੍ਹ ਦੇ ਲਈ ਵੀ ਆਪਣਾ ਉਮੀਦਵਾਰ ਜ਼ਰੂਰ shiromani akali dal ਨੇ ਅਨਾਉਂਸ ਕਰ ਦਿੱਤਾ ਹੈ। ਦੇਖੋ, ਇਸ ਤੋਂ ਪਹਿਲਾਂ ਸੱਤ ਉਮੀਦਵਾਰਾਂ ਦੇ ਨਾਮ ਅਨਾਉਂਸ ਕਰ ਦਿੱਤੇ ਸੀ shiromani akali dal ਨੇ, ਔਰ ਹੁਣ ਜਿਹੜੇ ਬਾਕੀ ਦੇ ਵੀ ਨਾਮ ਹੈਗੇ ਨੇ ਉਹ ਵੀ ਅਨਾਉਂਸ ਕਰ ਦਿੱਤੇ ਗਏ ਨੇ।
ਜੀ
ਇਹਨਾਂ ਦੇ ਵਿੱਚ ਜੇ ਆਪਾਂ ਜ਼ਿਕਰ ਕਰੀਏ ਤਾਂ ਇੱਕ ਸੀਟ ਆਈ ਬਠਿੰਡੇ ਵਾਲੀ harsimrat kaur badal ਦੀ, ਉਸ ਤੋਂ ਬਾਅਦ ਲੁਧਿਆਣਾ ਦੀ ਜਿਹੜੀ ਦੁਆਬੇ ਦੀਆਂ ਦੋਵੇਂ ਸੀਟਾਂ ਜਲੰਧਰ ਤੇ ਹੁਸ਼ਿਆਰਪੁਰ ਨੇ, ਉਹਨਾਂ ਨੂੰ ਵੀ ਅਨਾਉਂਸ ਕਰ ਦਿੱਤਾ ਗਿਆ। ਹੁਣ ਇੰਟਰਸਟਿੰਗ ਇਸ ਕਰਕੇ ਹੈ ਕਿਉਂਕਿ ਦੇਖੋ ਪਿਕਚਰ ਕਲੀਅਰ ਹੋ ਰਹੀ ਹੈ ਕਿ ਬਠਿੰਡਾ ਦੇ ਵਿੱਚ ਕੀ ਫਾਈਟ ਹੋਏਗੀ। ਬਠਿੰਡਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਵਰਸਸ ਪਰਮਪਾਲ ਕੌਰ, ਸਿਕੰਦਰ ਸਿੰਘ ਮਲੂਕਾ ਦੀ ਨੂੰਹ, ਜੋ ਕਿ ਬੀਜੇਪੀ ਦੇ ਉਮੀਦਵਾਰ ਨੇ, ਵਰਸਸ ਗੁਰਮੀਤ ਸਿੰਘ ਖੁੱਡੀਆਂ, ਜੋ ਮੌਜੂਦਾ ਸਮੇਂ 'ਚ ਕੈਬਨਿਟ ਮੰਤਰੀ ਨੇ, ਜਿਨ੍ਹਾਂ ਨੇ ਲੰਬੀ ਤੋਂ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀ। ਉਹ harsimrat kaur badal ਦੇ ਖਿਲਾਫ ਇਸ ਵਾਰ ਲੋਕ ਸਭਾ ਚੋਣ ਮੈਦਾਨ ਦੇ ਵਿੱਚ ਨੇ। ਹਾਲਾਂਕਿ ਪਹਿਲਾਂ ਤੋਂ ਪਿਕਚਰ ਕਲੀਅਰ ਸੀ, ਪਰ ਹੁਣ ਬਿਲਕੁਲ ਸਾਫ਼ ਹੋ ਗਿਆ ਕਿਉਂਕਿ ਪਾਰਟੀ ਨੇ ਆਪਣੇ ਉਮੀਦਵਾਰ ਦੀ ਅਨਾਉਂਸਮੈਂਟ ਕਰ ਦਿੱਤੀ ਹੈ। ਉਸ ਤੋਂ ਬਾਅਦ ਜੇ ਅਸੀਂ ਜੀਤਮਿੰਦਰ ਸਿੱਧੂ ਦੀ ਜ਼ਿਕਰ ਕਰੀਏ ਤਾਂ ਉਹ ਕਾਂਗਰਸ ਦੇ ਉਮੀਦਵਾਰ ਨੇ। ਤਾਂ ਇਹ ਬਠਿੰਡਾ ਦੀ ਪਿਕਚਰ ਬਣਦੀ ਹੋਈ ਨਜ਼ਰ ਆ ਰਹੀ ਹੈ।
ਜੀ
ਮੇਰੇ ਸਹਿਯੋਗੀ ਵਿਜੇਪਾਲ ਵੀ ਸਾਡੇ ਨਾਲ ਜੁੜ ਰਹੇ ਨੇ। ਵਿਜੇ, ਇਹ ਪੂਰੀਆਂ ਟਿਕਟਾਂ ਦੀ ਅਨਾਉਂਸਮੈਂਟ ਕਿਉਂਕਿ ਇੰਟਰਸਟਿੰਗ ਥੋੜਾ ਜਿਹਾ ਹੋ ਜਾਂਦਾ ਕਿ ਜਦੋਂ ਕਿਸੇ ਨੂੰ ਐਂਟਰ ਕਰਵਾਇਆ ਹੋਵੇ ਤਾਂ ਉਸ ਸਭ ਦੇ ਵਿਚਾਲੇ।
ਗੌਰਵ ਗੌਰਵ ਸਭ ਤੋਂ ਸਭ ਤੋਂ ਅਹਿਮ ਸਵਾਲ ਅਜੇ ਇੱਕ ਇੱਕ ਸੀਟ ਇੱਕ ਸੀਟ ਦਾ ਅਜੇ ਜ਼ਿਕਰ ਹੋਣਾ ਬਾਕੀ ਹੈ, ਖਡੂਰ ਸਾਹਿਬ ਦਾ।
ਜੀ
ਜੇ ਮੈਂ ਗਲਤ ਨਹੀਂ ਹਾਂ ਤਾਂ ਖਡੂਰ ਸਾਹਿਬ ਦੀ ਅਜੇ ਅਨਾਉਂਸਮੈਂਟ ਨਹੀਂ ਹੋਈ, ਇਸ ਦੇ ਕੀ ਮਾਇਨੇ ਕੱਢੇ ਜਾਣ? ਅਜੇ ਵੀ ਇਸ ਦਾ ਇੰਤਜ਼ਾਰ ਕਰਨਾ ਹੋਵੇਗਾ।
ਹਾਂ ਬਿਲਕੁਲ, ਕਿਉਂਕਿ ਮੈਂ ਮੈਂ ਉਸੇ ਉਸੇ ਦੇ ਉੱਪਰ ਆ ਰਿਹਾ ਸੀ। ਪਹਿਲਾਂ ਸੱਤ ਟਿਕਟਾਂ ਅਨਾਉਂਸ ਕੀਤੀਆਂ ਸੀ, ਅੱਜ ਛੇ ਦੀ ਸਾਡੇ ਕੋਲ ਇਨਫੋਰਮੇਸ਼ਨ ਇਸ ਸਮੇਂ ਹੈਗੀ ਹੈ। ਸੱਤ ਤੇ ਛੇ ਤੇਰਾਂ ਹੋ ਗਈਆਂ, ਇੱਕ ਚੰਡੀਗੜ੍ਹ ਵਾਲੀ ਮਿਲਾ ਕੇ ਚੌਦਾਂ ਹੁੰਦੀਆਂ ਨੇ।
ਜੀ
ਪੰਜਾਬ ਦੀਆਂ ਬਾਰਾਂ ਸੀਟਾਂ ਦੀ ਅਨਾਉਂਸਮੈਂਟ ਹੋਈ ਹੈ, ਪਰ ਖਡੂਰ ਸਾਹਿਬ ਅਜੇ ਪੈਂਡਿੰਗ ਨਜ਼ਰ ਆ ਰਹੀ ਹੈ ਤੇ ਇੱਕ ਸੀਟ ਜਿਹੜੀ ਚੰਡੀਗੜ੍ਹ ਵਾਲੀ ਜ਼ਰੂਰ ਅਨਾਉਂਸ ਹੋ ਗਈ ਹੈ। ਵਿਜੇ, ਕਿਵੇਂ ਦੇਖਿਆ ਜਾਵੇ, ਅਕਾਲੀ ਦਲ ਦੇ ਸਾਹਮਣੇ ਇੱਕ ਵੱਡੀ ਚੁਣੌਤੀ ਜ਼ਰੂਰ ਸੀ ਕਿਉਂਕਿ ਆਮ ਆਦਮੀ ਪਾਰਟੀ ਤੇਰਾਂ ਸੀਟਾਂ ਅਨਾਉਂਸ ਕਰ ਚੁੱਕੀ ਹੈ ਤੇ ਮਹਿੰਦਰ ਕੇਪੀ ਦੀ ਐਂਟਰੀ ਦੇ ਨਾਲ ਹੀ ਬਾਕੀ ਟਿਕਟਾਂ ਦੀ ਵੀ ਅਨਾਉਂਸਮੈਂਟ।
ਗੌਰਵ, ਅਕਾਲੀ ਦਲ ਪਹਿਲਾਂ ਹੀ ਲੱਭ ਰਿਹਾ ਸੀ ਕੈਂਡੀਡੇਟ ਜਲੰਧਰ ਦੇ ਵਿੱਚ ਔਰ ਇਹ ਖਬਰਾਂ ਸੀਗੀਆਂ ਪਹਿਲਾਂ ਕਿ ਅਕਾਲੀ ਦਲ ਜਲੰਧਰ ਚ ਅਗਲੇ ਦਿਨਾਂ 'ਚ ਕਿਸੇ ਨੂੰ ਜੁਆਇਨ ਕਰਵਾਉਣ ਜਾ ਰਿਹਾ ਹੈ। ਹਾਲਾਂਕਿ ਕਈ ਵਾਰੀ ਇਹ ਚੀਜ਼ਾਂ ਕਿਉਂਕਿ ਆਫ the record ਹੁੰਦੀਆਂ, ਤਾਂ ਤੁਸੀਂ ਇੱਕਦਮ ਜਦੋਂ ਗੱਲਬਾਤ ਚੱਲ ਰਹੀ ਹੋਵੇ ਉਹਦੀ ਕਨਫਰਮੇਸ਼ਨ ਨਹੀਂ ਹੁੰਦੀ, ਪਰ ਕਿਉਂਕਿ ਮਹਿੰਦਰ ਕੇਪੀ ਇਸ ਵੇਲੇ ਜਿਹੜੇ ਵੀ ਕੈਂਡੀਡੇਟ, ਆਪਾਂ ਇੱਕ ਚੀਜ਼ ਦੇਖਣੀ ਹੋਊਗੀ ਕਿ ਜਿਹੜੇ ਦੂਜੀ ਪਾਰਟੀ ਜਾਂਦੇ ਆ ਉਹ ਪਹਿਲਾਂ ਆਪਣੀ ਪਾਰਟੀ ਦਾ ਮਾਹੌਲ ਦੇਖਦੇ ਆ। ਜਦੋਂ ਆਪਣੀ ਪਾਰਟੀ 'ਚ ਉਹਨਾਂ ਨੂੰ ਕਨਫਰਮ ਹੋ ਗਿਆ ਕਿ ਟਿਕਟ ਨਹੀਂ ਮਿਲ ਰਹੀ, ਤਾਂ ਫਿਰ ਉਹ ਦੂਜੀ ਪਾਰਟੀ ਦਾ ਰੁਖ ਕਰਦੇ ਆ। ਔਰ ਅਕਾਲੀ ਦਲ ਨੇ ਵੀ ਓਨਾ ਚਿਰ ਇੰਤਜ਼ਾਰ ਕੀਤਾ ਜਦੋਂ ਤੱਕ ਮਹਿੰਦਰ ਕੇਪੀ ਨੇ ਹਾਮੀ ਨਹੀਂ ਭਰੀ। ਜਿਵੇਂ ਹੀ ਮਹਿੰਦਰ ਕੇਪੀ ਨੇ ਹਾਮੀ ਭਰੀ, ਉਹਨਾਂ ਨੇ ਤੁਰੰਤ ਉਹਨਾਂ ਦੀ ਟਿਕਟ ਜਿਹੜੀ ਆ ਅਨਾਉਂਸ ਕਰਤੀ। ਇੱਕ ਚੀਜ਼ ਇਸ ਦੇ ਵਿੱਚ ਹੋਰ ਵੀ ਇੰਟਰਸਟਿੰਗ ਹੈ, ਮੈਂ ਇਸ ਚੀਜ਼ ਨੂੰ ਜੋੜਨਾ ਚਾਹੂੰਗਾ, ਹਾਲਾਂਕਿ ਇਹ ਵੀ ਆਫ the record ਚੀਜ਼ਾਂ ਨੇ, ਪਰ ਤੁਹਾਡੇ ਕੋਲੇ ਐਜ਼ ਏ ਜਰਨਲਿਸਟ ਜਾਣਕਾਰੀ ਆ ਜਾਂਦੀ ਹੈ ਕਿ ਵਿਜੇ ਸਾਂਪਲਾ ਅਕਾਲੀ ਦਲ ਦੇ ਟੱਚ ਸੀ। ਵਿਜੇ ਸਾਂਪਲਾ ਸੁਖਬੀਰ ਬਾਦਲ ਹੋਰਾਂ ਨੂੰ ਮਿਲੇ ਵੀ ਪਿਛਲੇ ਦਿਨਾਂ ਦੇ ਵਿੱਚ, ਇਹ ਵੀ ਖਬਰਾਂ ਨੇ, ਪਰ ਉਹਨਾਂ ਨੇ ਕਿਹਾ ਕਿ ਮੈਂ ਹਲੇ ਰੁਕ ਕੇ ਦੇਖੂੰਗਾ, ਇਹ ਚੀਜ਼ ਜਿਹੜੀ ਹੈ ਹਲੇ ਸੋਚ ਕੇ ਫੈਸਲਾ ਲਵਾਂਗੇ। ਇਹ ਕਈ ਅਕਾਲੀ ਦਲ ਦੇ ਨੇੜਲੇ ਸੀ, ਇਸੇ ਵਿਚਾਲੇ ਜਾਖੜ ਪਹੁੰਚ ਕੇ ਉਹਨਾਂ ਨੂੰ ਮਨਾ ਲਿਆ, ਤਾਂ ਅਕਾਲੀ ਦਲ ਜਿਹੜਾ ਸੋਚ ਰਿਹਾ ਸੀ ਕਿ ਹੁਸ਼ਿਆਰਪੁਰ ਤੋਂ ਜੇ ਮੰਨ ਲਓ ਜੁੜ ਜਾਂਦੇ ਆ ਤਾਂ ਉਹਨਾਂ ਦੇ ਲਈ ਇੱਕ ਸਟਰੋਂਗ ਚਿਹਰਾ ਹੋ ਸਕਦਾ ਸੀ, ਪਰ ਉਹ ਨਹੀਂ ਹੋਇਆ।
ਤੇ ਇਸ ਵਿਚਾਲੇ ਜਾਖੜ ਵੀ ਪਹੁੰਚ ਗਏ ਸੀ ਉਹਨਾਂ ਨੂੰ ਮਨਾਉਣ।
ਸੋ ਇਸੇ ਤਰੀਕੇ ਨਾਲ ਜੇ ਹੁਣ ਅੱਜ ਆਪਾਂ ਇਹੀ ਵਜ੍ਹਾ ਸਮਝ ਸਕਦੇ ਹਾਂ ਕਿ ਜੇ ਮਹਿੰਦਰ ਸਿੰਘ ਕੇਪੀ ਉਹਨਾਂ ਦੇ ਨਾਲ ਉਹ ਗਏ, ਉਹਨਾਂ ਨੇ ਦਿਨ ਰੱਖਿਆ, ਜੁੜੇ, ਨਾਲ ਹੀ ਟਿਕਟ ਅਨਾਉਂਸ ਕਰਤੀ ਕਿ ਜਿਹੜੀ ਗੱਲ ਹੋਈ ਹੈ ਉਹਨੂੰ ਉੱਥੇ ਅਨਾਉਂਸ ਕਰ ਦਿਓ। ਸੋ ਬਾਕੀ ਜਿਹੜੀਆਂ ਸੀਟਾਂ ਹੈਗੀਆਂ ਉਹ ਤੇ ਆਪਾਂ ਨੂੰ ਹਰਸਿਮਰਤ ਬਾਦਲ ਦਾ ਤੇ ਕਲੀਅਰ ਹੀ ਸੀ, ਉਹ ਪਹਿਲੀ ਲਿਸਟ 'ਚ ਉਹਨਾਂ ਨੇ ਜਾਰੀ ਨਹੀਂ ਕੀਤਾ ਸੀਗਾ ਕਿਉਂਕਿ ਉਸ ਦਿਨ ਸਿਕੰਦਰ ਸਿੰਘ ਮਲੂਕਾ ਵਾਲਾ ਐਪੀਸੋਡ ਹੋ ਗਿਆ ਸੀ, ਸੋ ਇਸ ਕਰਕੇ ਮੇਬੀ ਥੋੜਾ ਜਿਹਾ ਡਿਲੇ ਹੋ ਗਿਆ, ਪਰ ਸੀਟ ਕਨਫਰਮ ਸੀ। ਫਿਰੋਜ਼ਪੁਰ ਤੋਂ ਉਹਨਾਂ ਨੇ ਜੋਰਾ ਸਿੰਘ ਮਾਨ ਦੇ ਜਿਹੜੇ ਛੋਟੇ ਬੇਟੇ ਹੈ ਬੌਬੀ ਮਾਨ, ਉਹਨਾਂ ਨੂੰ ਟਿਕਟ ਦਿੱਤੀ ਹੈ ਕਿਉਂਕਿ ਬੌਬੀ ਮਾਨ ਫਿਰੋਜ਼ਪੁਰ ਹਲਕਾ ਸੰਭਾਲਦੇ ਆ ਸਾਰਾ। ਜਿਹੜੇ ਨੋਨੀ ਮਾਨ ਨੇ ਉਹ ਗੁਰੂ ਹਰਸਹਾਏ ਭੇਜਤੇ ਸੀ ਜਾਂ ਹੋਰ ਪਾਸੇ ਉਹਨਾਂ ਦਾ ਜ਼ਿਆਦਾ ਰੁਝੇਵੇਂ ਰਹਿੰਦੇ ਆ, ਪਰ ਬੌਬੀ ਨਿਰੋਲ ਜਿਹੜੀ ਜਿਹੜੀ ਜੋਰਾ ਸਿੰਘ ਮਾਨ ਦਾ ਵੋਟ ਬੈਂਕ ਸੀ ਉਸ ਨੂੰ ਬੌਬੀ ਅੱਗੇ ਚਲਾਉਂਦੇ, ਇਸ ਕਰਕੇ ਬੌਬੀ ਨੂੰ ਟਿਕਟ ਦਿੱਤੀ।
ਔਰ ਉਸ ਤੋਂ ਇਲਾਵਾ ਜਿਹੜੀਆਂ sohan singh thandal ਪਾਰਟੀ ਦੇ ਪੁਰਾਣੇ ਆਗੂ ਨੇ, ਉਹਨਾਂ ਨੂੰ ਫਿਰ ਪਾਰਟੀ ਨੇ ਹੁਸ਼ਿਆਰਪੁਰ ਤੋਂ ਉਤਾਰਤਾ, ਕਿਉਂਕਿ ਹੋਰ ਕਿਸੇ ਬਾਹਰੀ ਨੂੰ ਲਿਆ ਕੇ ਅਕਾਲੀ ਦਲ ਨੇ ਜ਼ਿਆਦਾ ਕੋਸ਼ਿਸ਼ ਇਹ ਕੀਤੀ ਹੈ ਕਿ ਉਹਨਾਂ ਤੇ ਐਸੇ ਟੈਗ ਨਾ ਲੱਗਣ ਕਿ ਸਾਡੇ ਪੁਰਾਣੇ ਬੰਦੇ ਜੇ ਬੈਠੇ ਆ ਤੁਹਾਡੇ ਕੋਲੇ ਆਲਰੇਡੀ ਚਿਹਰੇ, ਤਾਂ ਉਹਨਾਂ ਨੂੰ ਦੇ ਦਿਓ। ਚੰਡੀਗੜ੍ਹ ਤੋਂ ਸੇਮ Hardeep Singh Buterla ਨੂੰ ਦਿੱਤੀ ਹੈ, ਜਿਹੜੇ ਮੌਜੂਦਾ ਇੱਕੋ ਹੀ ਐਮਸੀ ਹੈ ਚਾਹੇ ਅਕਾਲੀ ਦਲ ਦਾ, ਉਸੇ ਨੂੰ ਹੀ ਟਿਕਟ ਦਿੱਤੀ ਹੈ। ਉਹ ਮਨਜੀਤ ਬੁਟਰੇਲਾ ਪਹਿਲਾਂ ਇੱਕ ਐਮਸੀ ਹੁੰਦੇ ਸੀ, ਉਹਨਾਂ ਦੀ ਡੈਥ ਹੋ ਗਈ ਸੀ, ਬਾਅਦ ਚ ਉਹਨਾਂ ਦੇ ਭਰਾ ਨੂੰ ਟਿਕਟ ਦਿੱਤੀ ਤਾਂ ਉਹ ਵੀ ਜਿੱਤ ਗਏ ਸੀ, ਤਾਂ ਉਹ ਉਸ ਉਹਨਾਂ ਨੂੰ ਅਕਾਲੀ ਦਲ ਨੇ ਉਮੀਦਵਾਰ ਬਣਾਇਆ। ਸੋ ਇੱਕ ਖਡੂਰ ਸਾਹਿਬ ਦੀ ਸੀਟ ਜਿਹੜੀ ਹੈ ਉਹ ਰਹਿੰਦੀ ਹੈ ਔਰ ਖਡੂਰ ਸਾਹਿਬ ਦੀ ਹਲੇ ਅਨਾਉਂਸ ਨਹੀਂ ਕੀਤੀ ਗਈ, ਕਿਉਂਕਿ ਉੱਥੇ ਨਾਮ ਜਿਹੜਾ ਹੈ ਚਰਚਾ ਦੇ ਵਿੱਚ ਉਹ ਬਿਕਰਮ ਸਿੰਘ ਮਜੀਠੀਆ ਦਾ ਵੀ ਚੱਲ ਰਿਹਾ। ਸੋ ਪਾਰਟੀ ਹਲੇ ਵੀ ਉਸ ਤੇ ਫੈਸਲਾ ਲੈਣ ਦੀ ਦੁਚਿੱਤੀ 'ਚ ਹੈ ਕਿ ਬਿਕਰਮ ਮਜੀਠੀਆ ਨੂੰ ਚੋਣ ਲੜਾਉਣੀ ਹੈ ਕਿ ਨਹੀਂ ਲੜਾਉਣੀ, ਕਿਉਂਕਿ ਪੈਰਲਲ ਬਿਕਰਮ ਮਜੀਠੀਆ ਜਿਹੜੀ ਇੱਕ ਤੇ ਅੰਮ੍ਰਿਤਸਰ ਦੀ ਚੋਣ ਕੈਂਪੇਨ ਹੈ ਉਹ ਸੰਭਾਲ ਰਹੇ ਨੇ, ਪਲੱਸ ਬਿਕਰਮ ਮਜੀਠੀਆ ਦਾ ਆਧਾਰ ਗੁਰਦਾਸਪੁਰ ਸੀਟ ਤੇ ਵੀ ਹੈਗਾ, ਉਸ ਏਰੀਏ 'ਚ ਵੀ ਬਿਕਰਮ ਮਜੀਠੀਆ ਹੋਰਾਂ ਦੀ ਚੰਗੀ ਪਕੜ ਹੈ। ਤਾਂ ਕਿਤੇ ਨਾ ਕਿਤੇ ਅਕਾਲੀ ਦਲ ਇਹ ਵੀ ਸੋਚ ਰਿਹਾ ਕਿ ਬਿਕਰਮ ਨੂੰ ਚੋਣ ਨਾ ਲੜਾ ਕੇ ਬਿਕਰਮ ਮਜੀਠੀਆ ਨੂੰ ਉਹਨਾਂ ਨੂੰ ਜਿਹੜੀ ਸਪੋਰਟ ਦੇ ਤੌਰ ਤੇ ਜਿਹੜਾ ਉਹਨਾਂ ਦਾ ਕੰਮ ਹੈ ਉਹ ਲਿਆ ਜਾਵੇ, ਕਿਉਂਕਿ ਖੁਦ ਬੰਦਾ ਬਿਜ਼ੀ ਹੋ ਜਾਂਦਾ।
ਪੈਨ ਪੰਜਾਬ ਬਿਲਕੁਲ, ਪੈਨ ਪੰਜਾਬ ਹੀ ਹੋਵੇ ਚਾਹੇ ਇਨਫੈਕਟ ਉਹ ਮਾਝੇ ਦੇ ਵਿੱਚ ਹੀ ਤਿੰਨ ਸੀਟਾਂ ਦੇ ਉੱਤੇ ਪੂਰਾ ਉਹਨਾਂ ਦਾ ਜ਼ੋਰ। ਮੈਂ ਥੋੜਾ ਜਿਹਾ ਜਲੰਧਰ ਦੇ ਉੱਤੇ ਫੋਕਸ ਕਰਾਂ। ਦੇਖੋ, ਚੰਨੀ ਦੀ ਐਂਟਰੀ ਦੇ ਨਾਲ ਕਾਂਗਰਸ ਦਾ ਉੱਥੇ ਪਲੜਾ ਭਾਰੀ ਨਜ਼ਰ ਆਇਆ ਪਿਛਲੇ ਕੁਝ ਟਾਈਮ ਦੇ ਵਿੱਚ, ਜਲੰਧਰ ਤੋਂ ਜਦੋਂ ਚੰਨੀ ਨੂੰ ਅਨਾਉਂਸ ਕੀਤਾ ਗਿਆ। ਪਰ ਚੌਧਰੀ ਪਰਿਵਾਰ ਦਾ ਕਾਂਗਰਸ ਤੋਂ ਦੂਰ ਹੋਣਾ, ਮਹਿੰਦਰ ਕੇਪੀ ਦਾ ਕਾਂਗਰਸ ਤੋਂ ਦੂਰ ਹੋਣਾ, ਕਿ ਇਹ ਫਾਈਟ ਨੂੰ ਹੋਰ ਦਿਲਚਸਪ ਬਣਾ ਰਿਹਾ ਹੈ ਜਾਂ ਮੁਕਾਬਲਾ ਆਪਾਂ ਕਹੀਏ ਕਿ ਕਾਂਟੇ ਦਾ ਹੋ ਚੁੱਕਿਆ ਹੈ, ਜਾਂ ਫਿਰ ਕਿਵੇਂ ਦੀ ਸਥਿਤੀ ਹੁਣ ਇਸ ਨੂੰ ਦੇਖਿਆ ਜਾਵੇ, ਕਿਉਂਕਿ ਇੱਕ ਪਾਸੇ ਸੁਸ਼ੀਲ ਰਿੰਕੂ ਨੇ ਔਰ ਜਿਸ ਤਰੀਕੇ
ਉਹ ਵੀ ਕਾਂਗਰਸ ਦੇ ਹੀ ਇੱਕ ਤਰੀਕੇ ਨਾਲ ਸੁਸ਼ੀਲ ਰਿੰਕੂ ਵੀ ਕਾਂਗਰਸ ਚੋਂ ਹੀ ਆਏ ਨੇ ਔਰ ਹੁਣ ਉਹ ਬੀਜੇਪੀ 'ਚ ਚਲੇ ਗਏ, ਪਹਿਲਾਂ ਆਮ ਆਦਮੀ ਪਾਰਟੀ ਚਲੇ ਗਏ ਸੀ। ਗੌਰਵ, ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਇਹ ਵੋਟਰ ਦੇ ਵਿਸ਼ਵਾਸ ਨੂੰ ਹਿਲਾ ਦਿੰਦੀਆਂ ਕਿ ਤੁਸੀਂ ਬਾਈ ਇਲੈਕਸ਼ਨ ਦੇ ਵਿੱਚ ਆਏ, ਮੌਜੂਦਾ ਐਮਪੀਓ ਪਾਰਟੀ ਨੇ ਟਿਕਟ ਵੀ ਦਿੱਤੀ, ਫਿਰ ਵੀ ਛੱਡ ਕੇ ਚਲੇ ਗਏ, ਹੁਣ ਉਹਨਾਂ ਨੂੰ ਬੀਜੇਪੀ ਨੇ ਟਿਕਟ ਦਿੱਤੀ ਹੈ, ਪਲੱਸ ਚੌਧਰੀ ਪਰਿਵਾਰ ਚਲਾ ਗਿਆ, ਜ਼ਾਹਿਰ ਜੀ ਗੱਲ ਹੈ ਤੀਸਰਾ ਮਹਿੰਦਰ ਸਿੰਘ ਕੇਪੀ ਦਾ ਚਿਹਰਾ ਚਲਾ ਗਿਆ, ਤਾਂ ਇਹ ਝਟਕੇ ਕਿਤੇ ਨਾ ਕਿਤੇ ਤੇ ਕਾਂਗਰਸ ਦੇ ਵੋਟ ਬੈਂਕ ਨਾਲ ਚਾਹੇ ਪਰਸਨਲ ਕਿੰਨੀ ਕਿੰਨੀ ਵੀ ਵੋਟ ਹੈ ਪਰ ਜੁੜੇ ਉਹਦੇ ਨਾਲ ਹੋਏ ਨੇ। ਸੋ ਐਸੇ ਵਿੱਚ ਜ਼ਿਆਦਾ ਮੇਜਰ ਸੈਟਬੈਕ ਜਲੰਧਰ ਦੇ ਵਿੱਚ ਇਹ ਨਜ਼ਰ ਆਉਂਦਾ ਕਿ ਕਾਂਗਰਸ ਨੂੰ ਜੇ ਜੇ ਇਹਨਾਂ ਬੰਦਿਆਂ ਦਾ ਆਧਾਰ ਜਿੰਨਾ ਕੁ ਵੋਟਾਂ ਦਾ ਹੈਗਾ ਸੀ, ਜੇ ਉਹ ਆਪਣਾ ਕੈਸ਼ ਕਰ ਜਾਂਦੇ ਆ। ਚੰਨੀ ਇੱਕ ਸਟਰੋਂਗ ਚਿਹਰਾ ਹੈ ਨੋ ਡਾਊਟ, ਔਰ ਚੰਨੀ ਦੀ ਚਰਚਾ ਬਾਈ ਇਲੈਕਸ਼ਨ ਵੇਲੇ ਵੀ ਸੀ, ਪਰ ਉਸ ਵੇਲੇ ਰਾਹੁਲ ਗਾਂਧੀ ਜਦੋਂ ਅਫਸੋਸ ਕਰਨ ਗਏ ਸੀ ਚੌਧਰੀ ਸੰਤੋਖ ਸਿੰਘ ਹੋਰਾਂ ਦੇ ਘਰੇ, ਤਾਂ ਉੱਥੇ ਹੀ ਕਿਹਾ ਸੀ ਕਿ ਟਿਕਟ ਤੁਹਾਡੇ ਪਰਿਵਾਰ ਨੂੰ ਹੀ ਦੇਵਾਂਗੇ, ਤਾਂ ਇਸ ਕਰਕੇ ਉਦੋਂ ਪਾਰਟੀ ਨੇ ਚੰਨੀ ਨੂੰ ਕੰਸੀਡਰ ਨਹੀਂ ਕੀਤਾ, ਅਦਰਵਾਈਜ਼ ਚਰਚਾ ਉਦੋਂ ਵੀ ਸੀ। ਸੋ ਹੁਣ ਜਾ ਕੇ ਚੰਨੀ ਗਏ ਨੇ ਤਾਂ ਚੰਨੀ ਦੇ ਚਿਹਰੇ ਦੀ ਚਰਚਾ ਹੋ ਰਹੀ ਹੈ। ਮਹਿੰਦਰ ਸਿੰਘ ਕੇਪੀ ਕਿੰਨੀ ਫਾਈਟ ਦੇ ਪਾਉਂਦੇ ਹੈ, ਕਿਉਂਕਿ ਇੱਕ ਚੀਜ਼ ਦੀ ਕੈਲਕੂਲੇਸ਼ਨ ਗੌਰਵ ਲਗਾਤਾਰ ਹੁੰਦੀ ਰਹੀ ਹੈ ਬਾਈ ਇਲੈਕਸ਼ਨ ਤੋਂ ਬਾਅਦ, ਜਿਹੜੀ ਅਕਾਲੀ ਦਲ ਤੇ ਬੀਜੇਪੀ ਦਾ ਵੋਟ ਬੈਂਕ ਸੀ ਉਹ ਤਕਰੀਬਨ ਤਕਰੀਬਨ ਅਕਾਲੀ ਦਲ ਤੀਜੇ ਨੰਬਰ ਤੇ ਸੀ, ਬੀਜੇਪੀ ਚੌਥੇ ਤੇ ਰਹੀ ਸੀ, ਪਰ ਜੇ ਦੋਨਾਂ ਦੀਆਂ ਵੋਟਾਂ ਨੂੰ ਮਿਲਾਉਂਦੇ ਸੀ ਤਾਂ ਉਹ ਜਿੱਤਦੇ ਜਿੱਤਣ ਵਾਲੇ ਕੈਂਡੀਡੇਟ ਤੋਂ ਜ਼ਿਆਦਾ ਬਣਦੀ ਸੀ। ਸੋ ਇਸ ਚੀਜ਼ ਨੂੰ ਮੰਨਿਆ ਜਾ ਰਿਹਾ ਸੀਗਾ ਕਿ ਅਕਾਲੀ ਦਲ ਤੇ ਬੀਜੇਪੀ ਜੇ ਕਿਤੇ ਸਮਝੌਤਾ ਹੋ ਜਾਂਦਾ ਤਾਂ ਉੱਥੇ ਤਗੜੀ ਟੱਕਰ ਦੇਣ ਦੀ ਸਥਿਤੀ 'ਚ ਹੈ।